ਜੀ ਸੰਧਾ ਲਈ ਚੈਨਲ ਤੇ ਆਪ ਜੀ ਦਾ ਸਵਾਗਤ ਹੈ। ਅੱਜ ਦੀਆਂ ਤਾਜ਼ਾ ਖਬਰਾਂ। ਐਸ ਆਈ ਆਰ ਵੱਲੋਂ ਬਾਅਦ ਦੇ ਮੁਆਨੇ ਵਿੱਚ ਮਤਦਾਤਾ ਸੂਚੀਆਂ ਨੂੰ ਵਿਸ਼ੇਸ਼ ਡੂੰਘੇ ਪੁਨਰ ਨਿਰੀਖਣ ਜਾਨੀ ਤਰਕ ਦਿੱਤੇ ਗਏ ਹਨ, ਜਿਸ ਵਿੱਚ ਸਪਸ਼ਟ ਹੁੰਦਾ ਹੈ ਕਿ ਸੌੜੇ ਸਿਆਸੀ ਕਾਰਨ ਕਰਕੇ ਇਸ ਜ਼ਰੂਰੀ ਪ੍ਰਕਿਰਿਆ ਵਿੱਚ ਰੁਕਾਵਟ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਸੁਪਰੀਮ ਕੋਰਟ ਨੇ ਇਹ ਕਹਿ ਕੇ ਰੁਕਾਵਟ ਪੈਦਾ ਕਰਨ ਵਾਲਿਆਂ ਨੂੰ ਸ਼ੀਸ਼ਾ ਦਿਖਾਇਆ ਤੇ ਬਿਹਾਰ ਵਿੱਚ ਤਾਂ ਕੋਈ ਵੀ ਵਿਅਕਤੀ ਇਹ ਸ਼ਿਕਾਇਤ ਕਰਨ ਲਈ ਆਇਆ ਕਿ ਉਸ ਦਾ ਨਾਂ ਵੋਟਰ ਸੂਚੀ ਵਿੱਚ ਹਟਾ ਹਟਾ ਦਿੱਤਾ ਗਿਆ ਹੈ। ਇਹ ਕਿ ਜ਼ਿਕਰ ਹੈ ਕਿ ਬਿਹਾਰ ਵਿੱਚ ਐਸ ਆਈ ਆਰ ਦੇ ਸਮੇਂ ਕੁਝ ਖਾਸ ਲੋਕਾਂ ਨੇ ਵੋਟ ਕੱਟੇ ਜਾਣ ਤੋਂ ਦੋਸ਼ ਲਗਾਉਂਦੇ ਹੋਏ ਅਜਿਹੇ ਕਥਿਤ ਪੀੜਤ ਲੋਕਾਂ ਨੂੰ ਉਦਾਹਰਨ ਨਹੀਂ ਦੇ ਸਕੇ। ਹਾਲਾਂਕਿ ਬਿਹਾਰ ਵਿੱਚ ਐਸ ਆਈ ਆਰ ਨੇ ਉਹਨਾਂ ਦੇ ਮੂੰਹ ਤੇ ਖਾਣੀ ਪਈ ਅਤੇ ਉਹ ਹਾਰ ਨਹੀਂ ਮੰਨ ਰਹੇ ਸਨ। ਹੁਣ ਬਾਰਾਂ ਰਾਜਾਂ ਵਿੱਚ ਚੱਲ ਰਹੀਆਂ ਐਸ ਆਈ ਆਰ ਦੀਆਂ ਪ੍ਰਕਿਰਿਆ ਵਿੱਚ ਰੋਕਣ ਲਈ ਸੁਪਰੀਮ ਕੋਰਟ ਦੇ ਸਾਹਮਣੇ ਖੜ੍ਹੇ ਖੜ੍ਹੇ ਹਨ। ਉਹ ਇਹ ਇਸ ਵੇਲੇ ਜਦ ਐਸ ਆਈ ਆਰ ਵੇਲੇ ਰਾਜਾਂ ਵਿੱਚ ਲਗਭਗ ਪੈਂਹਠ ਫੀ ਪ੍ਰਤੀਸ਼ਤ ਫਾਰਮ ਭਰੇ ਜਾ ਚੁੱਕੇ ਹਨ। ਇਸ ਦਾ ਮਤਲਬ ਹੈ ਕਿ ਲੋਕ ਇਸ ਪ੍ਰਕਿਰਿਆ ਨੂੰ ਹਿੱਸਾ ਲੈ ਰਹੇ ਹਨ। ਐਸ ਆਈ ਆਰ ਰੋਣਾ ਹੋਣਾ ਇਸ ਲਈ ਜ਼ਰੂਰੀ ਹੈ ਕਿਉਂਕਿ ਵੋਟਰ ਸੂਚੀ ਵਿੱਚ ਬਹੁਤ ਸਾਰੇ ਲੋਕਾਂ ਦੇ ਨਾਂ ਦਰਜ ਹਨ, ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ, ਜੋ ਕਿ ਕਿਸੇ ਹੋਰ ਥਾਂ ਚਲੇ ਗਏ ਹਨ। ਇਸ ਦੇ ਨਾਲ ਕੁਝ ਹੋਰ ਲੋਕ ਹੋਰ ਦੋਹਰੇ ਵੋਟਰ ਪਛਾਣ ਪੱਤਰ ਵੀ ਹਨ। ਚੋਣ ਕਮਿਸ਼ਨ ਐਸ ਆਈ ਆਰ ਜ਼ਰੀਏ ਇਸ ਤਰੁੱਟੀਆਂ ਨੂੰ ਦੂਰ ਕਰ ਲਿਆ ਗਿਆ ਹੈ, ਪਰ ਵਿਰੋਧੀ ਪਾਰਟੀਆਂ ਨੂੰ ਪਤਾ ਨਹੀਂ ਕਿਉਂ ਇਹ ਰਾਸ ਨਹੀਂ ਆ ਆ ਰਿਹਾ ਹੈ। ਇਸ ਉਹ ਵੋਟਰ ਸੂਚੀ ਵਿੱਚ ਗੜਬੜੀ ਦੀ ਸ਼ਿਕਾਇਤ ਦੀ ਕਰ ਰਹੇ ਹਨ, ਐਸ ਆਈ ਆਰ ਨਹੀਂ ਹੋਣ ਦੇਣਾ ਚਾਹੁੰਦੀ। ਇਹ ਚੰਗਾ ਹੋਇਆ ਕਿ ਸੁਪਰੀਮ ਕੋਰਟ ਨੇ ਇਹ ਸਾਫ਼ ਕਰ ਦਿੱਤਾ ਹੈ ਕਿ ਐਸ ਆਈ ਆਰ ਦੌਰਾਨ ਚੋਣ ਕਮਿਸ਼ਨ ਦੇ ਦਸਤਾਵੇਜ਼ ਦੀ ਸੱਚਾਈ ਜਾਂਚਣ ਦਾ ਅਧਿਕਾਰ ਹੈ। ਉਸ ਨੂੰ ਇਹ ਅਧਿਕਾਰ ਮਿਲਣਾ ਚਾਹੀਦਾ ਹੈ, ਕਿਉਂਕਿ ਇਹ ਇੱਕ ਤੱਥ ਹੈ ਕਿ ਫਰਜ਼ੀ ਦਸਤਾਵੇਜ਼ ਦੇ ਆਧਾਰ 'ਤੇ ਵੋਟਰ ਪਛਾਣ ਪੱਤਰ ਲੈ ਕੇ ਆਧਾਰ ਤੱਕ ਪ੍ਰਾਪਤ ਕੀਤੇ ਗਏ ਹਨ। ਇਹ ਚਿੰਤਾ ਬੇਬੁਨਿਆਦ ਨਹੀਂ ਹੈ। ਬੰਗਾਲ ਵਰਗੇ ਰਾਜਾਂ ਵਿੱਚ ਬਹੁਤ ਸਾਰੇ ਬੰਗਲਾਦੇਸ਼ੀ ਘੁਸਪੈਠੀਏ ਵੋਟਰ ਬਣਾ ਚੁੱਕੇ ਹਨ। ਉਹਨਾਂ ਨੂੰ ਬੰਗਲਾਦੇਸ਼ ਵਾਪਸ ਜਾਣ ਨਾਲ ਇਸ ਦੀ ਪੁਸ਼ਟੀ ਵੀ ਹੁੰਦੀ ਹੈ। ਇਹ ਸਹੀ ਹੈ ਕਿ ਪਛਾਣ ਪੱਤਰ ਦੇ ਰੂਪ ਵਿੱਚ ਆਧਾਰ ਨੂੰ ਪ੍ਰਮਾਣਯੋਗ ਹੈ, ਪਰ ਉਸ ਨੂੰ ਵੀ ਫਰਜ਼ੀ ਤਰੀਕੇ ਨਾਲ ਬਣਾਇਆ ਗਿਆ ਹੈ ਬਣਾਇਆ ਗਿਆ ਹੋ ਸਕਦਾ ਹੈ। ਅਜਿਹੇ ਇਸ ਅਜਿਹੇ ਵਿੱਚ ਚੋਣਾਂ ਕਮਿਸ਼ਨ ਨੂੰ ਦਸਤਾਵੇਜ਼ ਦੀ ਸੱਚਾਈ ਜਾਂਚਣ ਦਾ ਅਧਿਕਾਰ ਮਿਲਣਾ ਚਾਹੀਦਾ ਹੈ। ਇਹ ਸਹੀ ਹੈ ਕਿ ਚੋਣ ਕਮਿਸ਼ਨ ਨੂੰ ਇਹ ਕਿਸੇ ਦੀ ਨਾਗਰਿਕਤਾ ਜਾਂਚਣ ਦਾ ਅਧਿਕਾਰ ਨਹੀਂ, ਪਰ ਉਸ ਦਾ ਇਹ ਮਤਲਬ ਹੈ ਕਿ ਨਹੀਂ ਕਿ ਉਹ ਦਸਤਾਵੇਜ਼ ਦੀ ਸੱਚਾਈ ਨਾ ਜਾਂਚੇ ਤੇ ਐਸ ਆਈ ਆਰ ਦੀ ਪ੍ਰਕਿਰਿਆ ਤਹਿਤ ਉਸ ਨੂੰ ਉਪਲਬਧ ਕਰਵਾਏ ਜਾ ਰਹੇ ਹਨ। ਇਹ ਸਹੀ ਸਮਾਂ ਹੈ ਕਿ ਸੁਪਰੀਮ ਕੋਰਟ ਗ੍ਰਹਿ ਮੰਤਰਾਲੇ ਨੂੰ ਰਾਸ਼ਟਰੀ ਨਾਗਰਿਕਤਾ ਰਜਿਸਟਰ ਜ਼ਰੀਏ ਨਾਗਰਿਕਤਾ ਜਾਂਚਣ ਦਾ ਹੁਕਮ ਦੇਵੇ। ਜੇਕਰ ਇਹ ਕੰਮ ਨਹੀਂ ਕੀਤਾ ਜਾਂਦਾ ਤਾਂ ਘੁਸਪੈਠੀਏ ਫਰਜ਼ੀ ਦਸਤਾਵੇਜ਼ ਜ਼ਰੀਏ ਭਾਰਤ ਦੇ ਵੋਟਰ ਬਣਦੇ ਰਹਿਣਗੇ। ਧੰਨਵਾਦ ਜੀ ਖਬਰਾਂ ਬਣਨ ਲਈ।